ਅਸੀਂ ਇਸ ਵੇਲੇ ਮੌਜੂਦ ਹਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ, ਜਿੱਥੇ rajvir jawanda ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਹਨ। ਕਈ ਦਿਨ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਹਿਮਾਚਲ ਦੇ ਵਿੱਚ ਉਹ ਬਾਈਕ ਰਾਈਡਿੰਗ ਕਰ ਰਹੇ ਸੀ ਅਤੇ ਉਸ ਵੇਲੇ ਜਦੋਂ ਉਹ ਪੰਜਾਬ ਵਾਪਸ ਆ ਰਹੇ ਸੀ ਤਾਂ ਉਹਨਾਂ ਦਾ ਜਿਹੜਾ ਭਿਆਨਕ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਲੋਕਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਉੱਥੋਂ ਫਿਰ ਜਿਹੜਾ ਦੁਪਹਿਰ 2 ਵਜੇ ਦੇ ਲਗਭਗ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਆਇਆ ਗਿਆ ਸੀ। ਉਸ ਤੋਂ ਬਾਅਦ ਹੈ ਜਿਹੜਾ ਅੱਜ ਤੱਕ ਉਹਨਾਂ ਦਾ ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਇਲਾਜ ਚੱਲ ਰਿਹਾ ਹੈ। ਹਰ ਦਿਨ ਜਿਹੜਾ rajvir jawanda ਦੀ ਹਾਲਤ ਨੂੰ ਲੈ ਕੇ ਮੈਡੀਕਲ ਬੁਲੇਟਿਨ ਹੈ ਜਿਹੜਾ ਡਾਕਟਰਾਂ ਵੱਲੋਂ ਅਪਡੇਟ ਕੀਤਾ ਜਾਂਦਾ ਹੈ। ਅਪਡੇਟ ਦੇ ਵਿੱਚ ਜਿਹੜੀ ਰਿਪੋਰਟ ਆਉਂਦੀ ਹੈ ਉਹ ਕੋਈ ਬਹੁਤੀ ਚੰਗੀ ਨਹੀਂ ਹੁੰਦੀ, ਕਿਉਂਕਿ ਜੋ ਅਸੀਂ ਦੇਖਦੇ ਹਾਂ ਰਿਪੋਰਟ ਦੇ ਵਿੱਚ ਜੋ ਡਾਕਟਰ ਦੱਸਦੇ ਹਨ ਉਸ ਦੇ ਅਨੁਸਾਰ ਜਿਹੜੀ ਉਹਨਾਂ ਦੀ ਬ੍ਰੇਨ ਦੀ ਸਥਿਤੀ ਹੈ, ਨਿਊਰੋਲੋਜੀਕਲ ਜਿਹੜੀ ਸਥਿਤੀ ਹੈ ਅਤੇ ਕਾਰਡੀਓਲੋਜੀਕਲ ਜਿਹੜੀ ਸਥਿਤੀ ਹੈ ਉਹ ਬਹੁਤ ਗੰਭੀਰ ਹੈ। ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਦਿਮਾਗ 'ਤੇ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ ਅਤੇ ਉਸ ਤੋਂ ਬਾਅਦ ਜਿਹੜੀ ਸਪਾਈਨਲ ਕੋਰਡ ਹੈ, ਰੀੜ੍ਹ ਦੀ ਹੱਡੀ ਹੈ, ਉਸ ਉੱਤੇ ਵੀ ਜਿਹੜੀ ਗੰਭੀਰ ਸੱਟ ਲੱਗੀ ਹੋਈ ਹੈ। ਸੋ ਕੁੱਲ ਮਿਲਾ ਕੇ ਡਾਕਟਰਾਂ ਦੀ ਰਿਪੋਰਟ ਦੇ ਅਨੁਸਾਰ, ਮੈਡੀਕਲ ਬੁਲੇਟਿਨ ਦੇ ਅਨੁਸਾਰ rajvir jawanda ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਐਕਸੀਡੈਂਟ ਤੋਂ ਬਾਅਦ ਲਗਾਤਾਰ ਕਈ ਸਿਆਸੀ ਆਗੂ, ਵਿਰੋਧੀ ਪਾਰਟੀਆਂ ਦੇ ਆਗੂ ਤੇ ਸੱਤਾ ਧਿਰ ਦੇ ਆਗੂ rajvir jawanda ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਪਹੁੰਚ ਕਰ ਰਹੇ ਹਨ ਅਤੇ ਕਈ ਜਿਹੜੇ ਪੰਜਾਬ ਦੇ ਵਿੱਚ rajvir jawanda ਨੂੰ ਲੈ ਕੇ ਜਿਹੜੀਆਂ ਫੇਕ ਖਬਰਾਂ ਚਲਾਈਆਂ ਜਾ ਰਹੀਆਂ ਹਨ ਉਸ ਨੂੰ ਲੈ ਕੇ ਵੀ ਜਿਹੜਾ ਚੇਤਾਵਨੀ ਜਾਰੀ ਕੀਤੀ ਗਈ ਹੈ। ਸੀਐਮ ਮਾਨ ਵੱਲੋਂ ਵੀ ਕਿਹਾ ਗਿਆ ਸੀ ਕਿ rajvir jawanda ਨੂੰ ਲੈ ਕੇ ਕੋਈ ਫੇਕ ਖਬਰਾਂ ਨਾ ਫੈਲਾਈਆਂ ਜਾਣ। ਉਸ ਤੋਂ ਬਾਅਦ ਜਿਹੜੇ ਲਗਾਤਾਰ ਪੰਜਾਬੀ ਗਾਇਕ ਨੇ, ਚਾਹੇ kanwar grewal ਹੈ, ਜੱਸ ਬਾਜਵਾ ਹੈ, ਰਣਜੀਤ ਬਾਵਾ ਹੈ, ਹੋਰ ਵੱਡੇ ਸਿੰਗਰਾਂ ਵੱਲੋਂ ਵੀ ਪੰਜਾਬ ਦੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਸੀ ਅਤੇ ਉਹਨਾਂ ਅੱਗੇ ਅਪੀਲ ਵੀ ਕੀਤੀ ਸੀ ਕਿ rajvir jawanda ਦੀ ਸਿਹਤ ਨੂੰ ਲੈ ਕੇ ਕੋਈ ਮਾੜੀ ਖਬਰ ਨਾ ਫੈਲਾਈ ਜਾਵੇ। ਪਰ rajvir jawanda ਨੂੰ ਅੱਜ ਹਸਪਤਾਲ ਦੇ ਵਿੱਚ ਕਈ ਦਿਨ ਹੋ ਗਏ ਹਨ ਜਿੱਥੇ ਉਹ ਲਗਾਤਾਰ ਦਾਖਲ ਹਨ ਅਤੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਹੈ। ਪਰ ਕੱਲ੍ਹ ਦੇ ਜਿਹੜੇ ਮੈਡੀਕਲ ਬੁਲੇਟਿਨ ਦੇ ਅਨੁਸਾਰ ਉਹਨਾਂ ਦੀ ਸਥਿਤੀ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਡਾਕਟਰ ਸੰਦੀਪ ਗੋਇਲ ਨੇ ਦੱਸਿਆ, ਇੱਕ ਨਿੱਜੀ ਚੈਨਲ ਉੱਤੇ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ rajvir jawanda ਦੇ ਜਿਹੜੇ ਬ੍ਰੇਨ ਨੂੰ ਆਕਸੀਜਨ ਦੀ ਸਪਲਾਈ ਬਹੁਤ ਘੱਟ ਹੋ ਰਹੀ ਹੈ, ਇਸ ਕਰਕੇ ਉਹਨਾਂ ਦੀ ਜਿਹੜੀ ਇਹ ਸਥਿਤੀ ਹੈ ਨਾਜ਼ੁਕ ਬਣੀ ਹੋਈ ਹੈ। ਲਗਾਤਾਰ ਉਹ ਵੈਂਟੀਲੇਟਰ ਦੀ ਸਪੋਰਟ ਤੇ ਹਨ। ਕੱਲ੍ਹ ਦੇ ਮੈਡੀਕਲ ਬੁਲੇਟਿਨ ਦੇ ਅਨੁਸਾਰ ਕਿਹਾ ਗਿਆ ਸੀ ਕਿ rajvir jawanda ਕਈ ਦਿਨ ਹੋਰ ਆ ਜਿਹੜਾ ਮੈਡੀਕਲ ਬੁਲੇਟਿਨ ਦੇ ਅਨੁਸਾਰ ਕਈ ਦਿਨ ਹੋਰ ਵੈਂਟੀਲੇਟਰ ਤੇ ਹੀ ਰਹਿਣਗੇ, ਉਹਨਾਂ ਨੂੰ ਮੈਡੀਕਲ ਲਾਈਫ ਸਪੋਰਟ ਤੇ ਹੀ ਰੱਖਿਆ ਜਾਵੇਗਾ, ਐਡਵਾਂਸ ਲਾਈਫ ਸਪੋਰਟ ਤੇ ਹੀ ਰੱਖਿਆ ਜਾਵੇਗਾ।
ਪਰ ਡਾਕਟਰਾਂ ਦੇ ਅਨੁਸਾਰ ਹੈ ਜਿਹੜੀ ਸਥਿਤੀ ਹੈ rajvir jawanda ਦੀ, ਉਹ ਨਾਜ਼ੁਕ ਬਣੀ ਹੋਈ ਹੈ। ਇੱਥੇ ਲਗਾਤਾਰ ਮੀਡੀਆ ਚੈਨਲ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ, ਬੜੇ ਲੋਕਾਂ ਦਾ ਤਾਂਤਾ ਲੱਗਿਆ ਹੋਇਆ, ਕਿਉਂਕਿ ਪੰਜਾਬ ਦੇ ਵਿੱਚ rajvir jawanda ਨੂੰ ਲੈ ਕੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੰਸਥਾਵਾਂ ਦੇ ਵਿੱਚ, ਮਸਜਿਦਾਂ ਦੇ ਵਿੱਚ, ਮੰਦਰਾਂ ਦੇ ਵਿੱਚ ਜਿਹੜੀ ਅਰਦਾਸ ਕੀਤੀ ਜਾ ਰਹੀ ਹੈ ਤਾਂ ਜੋ rajvir jawanda ਦੇ ਹਾਲਤ ਹੈ ਜਾਂ ਹਾਲਾਤ ਨੇ ਉਹ ਠੀਕ ਹੋ ਸਕਣ, ਕਿਉਂਕਿ ਇਸ ਵੇਲੇ rajvir jawanda ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਹਨ। ਉਸ ਤੋਂ ਬਾਅਦ ਅੱਜ ਵੀ ਮੈਡੀਕਲ ਬੁਲੇਟਿਨ ਜਾਰੀ ਹੋਣਾ ਹੈ, ਪਰ ਜਿਹੜੇ ਸਰੋਤ ਨੇ, ਸੋਰਸ ਨੇ, ਉਹਨਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਥਿਤੀ ਉਵੇਂ ਹੀ ਬਣੀ ਹੋਈ ਹੈ, ਸਥਿਤੀ ਡਾਵਾਂਡੋਲ ਹੈ, ਕਿਉਂਕਿ ਸੰਦੀਪ ਗੋਇਲ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਬ੍ਰੇਨ ਨੂੰ ਜਿਹੜੀ ਆਕਸੀਜਨ ਦੀ ਸਪਲਾਈ ਹੈ ਉਹ ਘੱਟ ਪਹੁੰਚ ਰਹੀ ਹੈ ਅਤੇ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ rajvir jawanda ਦੀ ਹਾਲਤ ਹੈ ਉਸ ਨੂੰ ਲੈ ਕੇ ਕੀ ਨਵੀਂ ਅਪਡੇਟ ਨਿਕਲਦੀ ਹੈ। ਫਿਲਹਾਲ ਅਸੀਂ ਇਸ ਵੇਲੇ ਮੌਜੂਦ ਹਾਂ ਫੋਰਟਿਸ ਹਸਪਤਾਲ ਦੀ ਐਮਰਜੈਂਸੀ ਦੇ ਬਾਹਰ, ਜਿੱਥੇ ਕਿ rajvir jawanda ਨੂੰ ਐਡਮਿਟ ਕੀਤਾ ਹੋਇਆ ਅਤੇ ਵੱਖ-ਵੱਖ ਇੱਥੇ ਮੀਡੀਆ ਅਦਾਰਿਆਂ ਦੇ ਜਿਹੜੇ ਰਿਪੋਰਟਰ ਨੇ ਉਹ ਪਹੁੰਚੇ ਹੋਏ ਨੇ। ਵੱਖ-ਵੱਖ ਲੋਕ ਹਸਤੀਆਂ, ਜਿਹੜੇ ਸੰਗੀਤ ਜਗਤ ਦੇ ਲੋਕ ਇੱਥੇ ਪਹੁੰਚੇ ਹੋਏ ਹਨ, ਉਹ ਵੀ ਲਗਾਤਾਰ ਜਿਹੜੇ rajvir jawanda ਦੀ ਸਥਿਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਹਾਲਾਤ ਦਿਖਾ ਰਹੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਅੱਜ ਦੇ ਮੈਡੀਕਲ ਬੁਲੇਟਿਨ ਦੇ ਵਿੱਚ ਕੀ ਉਹਨਾਂ ਦੀ ਸਥਿਤੀ ਹੈ ਜਿਹੜੀ ਦੱਸੀ ਜਾਵੇਗੀ। ਸੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਜਿਹੜਾ ਇਸ ਵੇਲੇ ਖੜ੍ਹੇ ਹਾਂ ਫੋਰਟਿਸ ਹਸਪਤਾਲ ਦੇ ਵਿੱਚ, ਜਿੱਥੇ ਕਿ rajvir jawanda ਦੀ ਜਿਹੜੀ ਸਿਹਤ ਹੈ ਨਾਜ਼ੁਕ ਬਣੀ ਹੋਈ ਹੈ ਅਤੇ ਉਹ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਹਨ। ਕੱਲ੍ਹ ਦੇ ਮੈਡੀਕਲ ਬੁਲੇਟਿਨ ਦੇ ਅਨੁਸਾਰ ਜਿਹੜਾ ਉਹਨਾਂ ਦੀ ਸਥਿਤੀ ਨਾਜ਼ੁਕ ਦੱਸੀ ਗਈ ਸੀ। ਮੈਡੀਕਲ ਬੁਲੇਟਿਨ ਦੇ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੀ ਗਰਦਨ ਅਤੇ ਪਿੱਠ 'ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਹੈ ਉਹ ਵੀ ਜਿਹੜੀ ਗੰਭੀਰ ਦੱਸੀ ਗਈ ਸੀ। ਦੱਸਿਆ ਗਿਆ ਸੀ ਰਿਪੋਰਟ ਦੇ ਵਿੱਚ ਕਿ ਉਹਨਾਂ ਦੇ ਲਿੰਬਸ ਨੇ ਜਿਹੜੇ ਕਮਜ਼ੋਰ ਹੋ ਚੁੱਕੇ ਨੇ, ਪੱਟ ਦੀਆਂ ਹੱਡੀਆਂ ਤੇ ਜਿਹੜੀਆਂ ਬਾਹਾਂ ਦੀਆਂ ਹੱਡੀਆਂ ਨੇ ਅਤੇ ਜਿਹੜੀਆਂ ਹਾਰਟ ਦੀਆਂ ਮਾਸਪੇਸ਼ੀਆਂ ਨੇ ਉਹ ਵੀ ਕਮਜ਼ੋਰ ਹੋ ਚੁੱਕੀਆਂ ਹਨ। ਲਗਾਤਾਰ ਤੁਸੀਂ ਦੇਖ ਰਹੇ ਹੋ ਰਿਪੋਰਟਾਂ ਕਿ rajvir jawanda ਦੀ ਜਿਹੜੀ ਸਥਿਤੀ ਹੈ ਉਹ ਕੱਲ੍ਹ ਦੇ ਮੈਡੀਕਲ ਬੁਲੇਟਿਨ ਦੇ ਅਨੁਸਾਰ ਕਮਜ਼ੋਰ ਦੱਸੀ ਜਾ ਰਹੀ ਸੀ, ਪਰ ਅੱਜ ਵੀ ਜਿਹੜੇ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਉਹਨਾਂ ਦੀ ਸਥਿਤੀ ਦੇ ਵਿੱਚ ਕੋਈ ਬਹੁਤਾ ਵੱਡਾ ਸੁਧਾਰ ਦੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਜਿਵੇਂ ਕਿ ਡਾਕਟਰ ਸੰਦੀਪ ਗੋਇਲ ਨੇ ਇੱਕ ਨਿੱਜੀ ਚੈਨਲ 'ਤੇ ਇੰਟਰਵਿਊ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਬ੍ਰੇਨ ਨੂੰ ਜਿਹੜੀ ਆਕਸੀਜਨ ਪ੍ਰੋਪਰ ਸਪਲਾਈ ਨਹੀਂ ਹੋ ਰਹੀ। ਪਰ ਉਮੀਦ ਕਰਦੇ ਹਾਂ ਅਤੇ ਲੋਕਾਂ ਅੱਗੇ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੇ ਲੋਕ ਅਰਦਾਸ ਕਰਨ ਤਾਂ ਜੋ ਉਹ ਜਲਦੀ ਠੀਕ ਹੋ ਸਕਣ।